ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ ਜੀ ਵੱਲੋਂ ਇਹ ਜਿਹੜੀ ਸਿਹਤ ਯੋਜਨਾ, ਬੀਮਾ ਯੋਜਨਾ ਬਣਾਈ ਗਈ ਹੈ ਜੀ, ਇਹ ਬਹੁਤ ਹੀ ਜ਼ਿਆਦਾ ਜਿਹੜੀ ਆ ਜੀ, ਬਹੁਤ ਹੀ ਵਧੀਆ ਇੱਕ ਉਪਰਾਲਾ ਹੈ ਜੀ, ਤਾਂ ਕਿ ਜਿਹੜਾ ਇਹ ਗਰੀਬ ਗੁਰਬਾ ਵੀ ਹੋਵੇ, ਚਾਹੇ ਕੋਈ ਵੀ ਹੋਵੇ, ਉਹ ਜਿਹੜਾ ਆਪਣਾ ਇਲਾਜ ਜਿਹੜਾ ਉਹ ਕਰਵਾ ਸਕਦਾ ਜੀ, ਜਿਹੜਾ ਤਾਂ ਕਿ ਲੱਖਾਂ ਰੁਪਈਆ ਜਿਹੜਾ ਇਲਾਜ ਦੇ ਵਿੱਚ ਲੱਗਦਾ ਜੀ, ਉਹ ਤੋਂ ਛੁਟਕਾਰਾ ਪਾ ਸਕਦਾ ਜੀ। ਅਸੀਂ ਉਹਨਾਂ ਦੇ ਐਮਐਲਏ ਬੱਗਾ ਸਾਹਿਬ, ਅਮਨ ਜੀ ਦੇ, ਸਾਰਿਆਂ ਦੇ ਬਹੁਤ ਧੰਨਵਾਦੀ ਧੰਨਵਾਦੀ ਹਾਂ ਜੀ ਕਿ ਉਹਨਾਂ ਨੇ ਉਪਰਾਲਾ ਕੀਤਾ ਤੇ ਤਾਂ ਕਿ ਸਾਰਿਆਂ ਨੂੰ ਇਹ ਜਿਹੜੀ ਸਹੂਲਤ ਆ, ਮੈਡੀਕਲ ਸਹੂਲਤ ਦਿੱਤੀ ਆ ਜੀ, ਉਹਨਾਂ ਦਾ ਬਹੁਤ ਧੰਨਵਾਦ।
ਬਾਈ ਜੀ, ਕੀ ਨਾਮ ਹੈ?
ਮੈਂ ਐਜ ਏ ਗੁਲਸ਼ਨ ਕੁਮਾਰ ਜੀ, ਬਲਾਕ ਇੰਚਾਰਜ ਆਮ ਆਦਮੀ ਪਾਰਟੀ ਨ- ਹਲਕਾ ਨਾਰਥ।
ਕੈਂਪ ਕਿੱਥੇ ਲਾਏਗਾ ਵਾਰਡ?
ਅੱਜ ਇਹ ਕੈਂਪ ਵਿਸ਼ਵਕਰਮਾ ਧਰਮਸ਼ਾਲਾ, ਵਾਰਡ ਨੰਬਰ ਅੱਠ, ਬਸਤੀ ਜੋਧੇਵਾਲ 'ਚ ਲਗਾਇਆ ਗਿਆ ਹੈ, ਜੋ ਕਿ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਦਸ ਲੱਖ ਦੀ ਜਿਹੜੀ ਸਿਹਤ ਬੀਮਾ ਯੋਜਨਾ ਹਲਕਾ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦੇ ਸਹਿਯੋਗ ਦੇ ਨਾਲ ਇੱਥੇ ਲਗਾਇਆ ਗਿਆ ਹੈ। ਬਹੁਤ ਵਧੀਆ ਕੰਮ ਚੱਲ ਰਿਹਾ, ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਹੈ। ਜਿਹੜੀ ਮਾਨ ਸਾਹਿਬ ਦਸ ਲੱਖ ਦੀ ਬੀਮਾ ਯੋਜਨਾ ਦੇ ਰਹੇ ਆ, ਉਹਦੇ ਕਾਰਡ ਬਣਾ ਰਹੇ ਆ ਲੋਕ ਸਾਰੇ। ਇੱਥੇ ਪਰਚੀਆਂ ਕੱਟੀਆਂ ਜਾ ਰਹੀਆਂ। ਸਾਰੀ ਟੀਮ ਆਮ ਆਦਮੀ ਪਾਰਟੀ ਦੀ, ਦੀਪੂ ਕਈ ਜੀ, ਨਰਿੰਦਰ ਬਿੱਟੂ ਜੀ, ਜ- ਦਵਿੰਦਰ ਜੱਸੀ ਜੀ, ਸੁਨੀਲ ਜੀ ਔਰ ਸਾਡੇ ਬੇਦੀ ਸਾਹਿਬ ਔਰ ਸਾਡੇ ਸੁਖਵੀਰ ਸ਼ਰਮਾ ਜੀ ਔਰ ਸਾਰੀ ਟੀਮ ਆਮ ਆਦਮੀ ਪਾਰਟੀ ਦੀ ਇੱਥੇ ਲੱਗੀ ਹੋਈ ਹੈ। ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਚੌਵੀ ਘੰਟੇ ਹਾਜ਼ਰ ਹਾਂ।
ਬਾਈ ਜੀ, ਕੀ ਕਹਿਣਾ ਚਾਹੋਗੇ ਅੱਜ ਦਾ?
ਅੱਜ ਸਾਡੇ ਵਾਰਡ ਨੰਬਰ ਅੱਠ ਵਿਸ਼ਵਕਰਮਾ ਧਰਮਸ਼ਾਲਾ ਦੇ ਵਿੱਚ ਚੌਧਰੀ ਮਦਨ ਲਾਲ ਬੱਗਾ ਜੀ ਦੇ ਨਸ਼- ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਸੀਐਮ ਭਗਵੰਤ ਮਾਨ ਜੀ ਸਿਹਤ ਬੀਮਾ ਦਸ ਲੱਖ ਦਾ ਯੋਜਨਾ ਜਿਹੜੀ ਹੈਗੀ ਹੈ, ਉਹ ਅੱਜ ਸ਼ੁਰੂਆਤ ਕੀਤੀ ਗਈ ਹੈ, ਜਿਹਦੇ ਵਿੱਚ ਦੇਖੋ ਕਾਫੀ ਪਰਿਵਾਰ ਉਹਦਾ ਫਾਇਦਾ ਲੈ ਰਹੇ ਹੈ। ਅਤੇ ਮੈਂ ਆਪਣੇ ਵਾਰਡ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਵਿਸ਼- ਇਹ ਜਿਹੜਾ ਕੈਂਪ ਹੈ, ਇਹ ਲਗਾਤਾਰ ਦਸ ਦਿਨ ਵਾਰਡ ਨੰਬਰ ਅੱਠ 'ਚ ਚੱਲਣਾ ਵਾ ਅਤੇ ਉਹ ਜਿਨ੍ਹਾਂ ਦਾ ਕਾਰਡ ਨਹੀਂ ਬਣਿਆ, ਉਹ ਇਸ ਕਾਰਡ ਦਾ ਜ਼ਰੂਰ ਅ, ਲਾਭ ਉਠਾ ਸਕਣ, ਕਿਉਂਕਿ ਸਾਡੇ ਐਮਐਲਏ ਸਾਹਿਬ ਚੌਧਰੀ ਮਦਨ ਲਾਲ ਬੱਗਾ ਜੀ ਦਾ ਇੱਕੋ ਹੀ ਟੀਚਾ ਵਾ ਵੀ ਸਾਡੇ ਜਿਹੜਾ ਉਹਨਾਂ ਦਾ ਹਲਕਾ ਨੌਰਥ ਆ, ਉਹ ਪਰਿਵਾਰ ਹੈ ਅਤੇ ਮੈਂ ਵੀ ਇੱਦਾਂ ਹੀ ਆਪਣਾ ਜਿਹੜਾ ਵਾਰਡ ਆ, ਉਹਨੂੰ ਪਰਿਵਾਰ ਸਮਝਦਾ। ਕਿਸੇ ਨੂੰ ਵੀ ਸਿਹਤ ਪੱਖੋਂ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ ਅਤੇ ਆਪਾਂ ਨੂੰ ਲੋਕਾਂ ਦੀਆਂ ਜਿਹੜੀਆਂ ਗਲਤ ਅ, ਅਫਵਾਹਾਂ, ਉਹ 'ਚ ਨਹੀਂ ਆਉਣਾ ਚਾਹੀਦਾ ਵੀ ਉਹ ਕਹਿੰਦੇ ਕਾਰਡ ਚੱਲਣਾ ਨਹੀਂ। ਇਹ ਕਾਰਡ ਹਰ ਪਾਸੇ ਚੱਲਦਾ ਪਿਆ। ਇੱਥੇ ਹੀ ਕਈ ਪਰਿਵਾਰ ਇੱਦਾਂ ਦੇ ਹੈਗੇ ਆ ਜਿਹੜੇ ਕਹਿੰਦੇ ਵੀ ਅਸੀਂ ਸਾਡੇ ਪ੍ਰੋਬਲਮ ਆਈ ਆ, ਅਸੀਂ ਉੱਥੇ ਆਪਣਾ ਕਾਰਡ ਚਲਾਇਆ ਅਤੇ ਸਾਡਾ ਪਰਿਵਾਰ ਅ, ਬਿਨਾਂ ਅ, ਪੈਸੇ ਦਿੱਤੇ ਮੁਫਤ ਇਲਾਜ ਤੋਂ ਪਰਿਵਾਰ ਦਾ ਜੋ ਮੈਂਬਰ ਆ, ਉਹ ਘਰ ਆਇਆ। ਅਤੇ ਮੈਂ ਬੇਨਤੀ ਕਰੂੰਗਾ ਸਾਰੇ ਇਸ ਚੀਜ਼ ਦਾ ਅ, ਲਾਭ ਜ਼ਰੂਰ ਉਠਾਉਣ ਅਤੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਤੁਹਾਡੀ ਆਪਣੀ ਸਰਕਾਰ ਆ, ਅਤੇ ਇਹਨੂੰ ਜ਼ਰੂਰ ਸਪੋਰਟ ਕਰਨ।
ਲੱਗਦਾ ਦੋ ਹਜ਼ਾਰ ਸਤਾਈ ਚੋਣਾਂ ਲੈ ਕੇ ਵੀ ਤਿਆਰੀ ਕੀਤੀ ਜਾ ਰਹੀ ਹੈ, ਲੋਕਾਂ ਕੀ ਕਹੋਗੇ?
ਦੇਖੋ, ਇਹ ਜਿਹੜਾ ਅ, ਜਿਹੜਾ ਦੋ ਹਜ਼ਾਰ ਸਤਾਈ ਦੀ ਤਿਆਰੀ ਹੈ, ਇਹ ਲੋਕਾਂ 'ਤੇ ਡਿਪੈਂਡ ਹੁੰਦੀ ਹੈ। ਲੋਕਾਂ ਨੂੰ ਜੇ ਸੀਐਮ ਭਗਵੰਤ ਮਾਨ ਜੀ ਦੀ ਦਿੱਤੀਆਂ ਫੈਸਿਲਿਟੀਆਂ ਉਹ ਅ, ਅ, ਵਧੀਆ ਲੱਗ ਰਹੀਆਂ ਵੈ, ਅਤੇ ਤੁਹਾਡੇ ਸਾਹਮਣੇ ਹੀ ਆ, ਦੇਖ ਲਓ, ਬੜਾ ਬੜੀਆਂ ਪਾਰਟੀਆਂ ਪਹਿਲਾਂ ਆਈਆਂ, ਉਹਨਾਂ ਨੇ ਕੁਛ ਨਹੀਂ ਲੋਕਾਂ ਦਾ ਸੋਚਿਆ ਅਤੇ ਜਿਹੜੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਆ, ਉਹ ਆਪਣੀ ਜਨਤਾ ਦੀ ਸਰਕਾਰ ਹੈ ਅਤੇ ਲੋਕ ਆਪਣੇ ਮਨ 'ਚ ਬਿਠਾਈ ਬੈਠੇ ਆ ਕਿ ਆਮ ਆਦਮੀ ਪਾਰਟੀ ਨੂੰ ਜਿਤਾਉਣਾ ਵਾ। ਬਾਕੀ ਦੋ ਹਜ਼ਾਰ ਸਤਾਈ ਜਦੋਂ ਆਊਗਾ, ਤੁਹਾਨੂੰ ਫਤਵਾ ਦੇਖਣ ਨੂੰ ਮਿਲ ਜਾਣਾ ਵੀ ਪਹਿਲਾਂ ਨਾਲੋਂ ਵੱਧ ਸੀਟਾਂ 'ਤੇ ਆਮ ਆਦਮੀ ਪਾਰਟੀ ਸਰਕਾਰ ਜਿੱਤੂਗੀ।